ਪੈਨਸ਼ਨਰ ਐਸੋਸੀਏਸ਼ਨ ਫਗਵਾੜਾ ਦੇ ਸਮੂਹ ਮੈਂਬਰਾਂ ਵੱਲੋਂ ਸਤਾਰਾਂ ਦਸੰਬਰ ਦਾ ਦਿਨ ਪੈਨਸ਼ਨਰ ਦਿਵਸ ਦੇ ਰੂਪ ਵਿੱਚ ਸਥਾਨਕ ਰੈਸਟ ਹਾਊਸ ਫਗਵਾੜਾ ਵਿਖੇ ਮਨਾਇਆ ਗਿਆ, ਜਿਸ ਵਿੱਚ ਜਿੱਥੇ ਸਮੂਹ ਮੈਂਬਰਾਂ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਉਹਨਾਂ ਪੰਜਾਬ ਸਰਕਾਰ ਪਾਸੋਂ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਕਰਨ ਦੀ ਵੀ ਮੰਗ ਕੀਤੀ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਅੱਸੀ ਸਾਲ ਤੋਂ ਉੱਪਰ ਦੇ ਪੈਨਸ਼ਨਰ ਧਾਰਕਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਮੋਹਨ ਸਿੰਘ ਭੱਟੀ, ਜਨਰਲ ਸਕੱਤਰ ਕੁਲਦੀਪ ਸਿੰਘ ਅਤੇ ਸਰਪ੍ਰਸਤ ਕਰਨੈਲ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਮੈਂ ਕਰਨੈਲ ਸਿੰਘ ਸੰਧੂ, ਸਾਬਕਾ ਪ੍ਰਧਾਨ ਗੌਰਮੈਂਟ ਟੀਚਰ ਯੂਨੀਅਨ ਪੰਜਾਬ, ਤੇ ਹੁਣ ਮੈਂ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦਾ ਪੰਜਾਬ ਦਾ ਸੂਬੇ ਦਾ ਮੈਂਬਰ ਹਾਂ। ਅੱਜ ਅਸੀਂ ਪੈਨਸ਼ਨਰ ਦਿਵਸ ਮਨਾ ਰਹੇ ਹਾਂ, ਜਿਹਦੇ 'ਚ ਅੱਸੀ ਸਾਲ ਤੋਂ ਵੱਧ ਉਮਰ ਦੇ ਜਿਹੜੇ ਸਾਡੇ ਸਾਥੀ ਆ, ਉਹਨਾਂ ਦਾ ਸਨਮਾਨ ਕੀਤਾ। ਤੇ ਅਸੀਂ ਲਗਾਤਾਰ ਸਰਕਾਰ ਦੇ ਨਾਲ ਦੋ ਤਿੰਨ ਗੱਲਾਂ ਤੇ ਸਾਡੀ ਲੜਾਈ ਆ। ਇੱਕ, ਜਿਹੜੀ ਸਾਡੀ ਪੇ ਕਮਿਸ਼ਨ ਦੀ ਰਿਪੋਰਟ ਸੋਲਾਂ ਤੋਂ ਲਾਗੂ ਹੋਈ ਆ, ਸਾਢੇ ਪੰਜ ਸਾਲ ਦੇ ਸਾਡੇ ਜਿਹੜੇ ਏਰੀਅਰ ਆ ਸਰਕਾਰ ਨੇ ਉਹ ਨਹੀਂ ਦਿੱਤੇ। ਸਾਡੀ ਇਹ ਆ ਵੀ ਉਹ ਸਾਢੇ ਪੰਜ ਸਾਲ ਦੇ ਜਿਹੜੇ ਏਰੀਅਰ ਪੈਨਸ਼ਨਰਸ ਦੇ ਤੁਰੰਤ ਦਿੱਤੇ ਜਾਣ, ਹਾਲਾਂਕਿ ਅਦਾਲਤ ਨੇ ਵੀ ਕਿਹਾ। ਦੂਸਰਾ, ਸਾਡਾ ਜਿਹੜਾ ਅੱਗੇ ਜੋ ਮੁਲਾਜ਼ਮਾਂ ਨੂੰ ਦਿੰਦੇ ਸੀ ਉਹੀ ਪੈਨਸ਼ਨਰਾਂ ਨੂੰ ਦਿੰਦੇ ਸੀ। ਹੁਣ ਪੈਨਸ਼ਨਰਾਂ ਨੂੰ ਦੋ ਪੁਆਇੰਟ ਚਾਰ ਪੰਜ ਨਾਲ ਗੁਣਾਂਕ ਦਿੱਤਾ ਤੇ ਮੁਲਾਜ਼ਮਾਂ ਲਈ ਦੋ ਪੁਆਇੰਟ ਪੰਜ ਨੌ, ਤੇ ਸਾਡੀ ਮੰਗ ਆ ਵੀ ਪੈਨਸ਼ਨਰਾਂ ਨੂੰ ਵੀ ਦੋ ਪੁਆਇੰਟ ਪੰਜ ਨੌ ਨਾਲ ਹੀ ਜਿਹੜੀ ਪੈਨਸ਼ਨ ਹੈ ਉਹ ਸਾਡੀ ਰਿਵਾਈਜ਼ ਕੀਤੀ ਜਾਵੇ। ਮੈਡੀਕਲ ਭੱਤਾ ਦੋ ਹਜ਼ਾਰ ਕੀਤਾ ਜਾਵੇ, ਤੇ ਜੇ ਨਾਲ ਹੀ ਜਿਹੜਾ ਅੱਗੇ ਚੱਲਦਾ ਸੀਗਾ ਵੀ ਅਸੀਂ ਕਿਸੇ ਵੀ ਹਸਪੀਟਲ 'ਚ ਦਾਖਲ ਹੋਈਏ, ਸਾਨੂੰ ਉੱਥੇ ਕੈਸ਼ ਪੇਮੈਂਟ ਨਾ ਕਰਨੀ ਪਵੇ, ਸਰਕਾਰ ਉਹਦੀ ਪੇਮੈਂਟ ਕਰੇ। ਇਹ ਜਿਹੜੀਆਂ ਮੰਗਾਂ ਆ, ਉਹਨਾਂ ਲਈ ਅਸੀਂ ਲਗਾਤਾਰ ਸਰਕਾਰ ਦੇ ਨਾਲ ਸੰਘਰਸ਼ 'ਚ ਹਾਂ ਤੇ ਮੁਲਾਜ਼ਮਾਂ ਦੇ ਨਾਲ ਰਲ ਕੇ ਅਸੀਂ ਕਰ ਰਹੇ ਹਾਂ। ਤੇ ਹੁਣ ਜਿਹੜੇ ਹੈਗੇ ਆ ਮਿਨਿਸਟਰੀਅਲ ਸਟਾਫ ਇਸ ਵੇਲੇ ਲ- ਲੜਾਈ 'ਚ ਆ, ਅਸੀਂ ਉਹਨਾਂ ਦੀ ਵੀ ਸਪੋਰਟ ਕਰਦੇ ਹਾਂ ਕਿ ਦੋ ਧਿਰੀ ਗੱਲਬਾਤ ਕਰਕੇ ਜਿਹੜੇ ਮੰਗਾਂ ਦਾ ਸਾਡੀਆਂ ਦਾ ਉਹ ਨਿਪਟਾਰਾ ਕੀਤਾ ਜਾਵੇ, ਕਿਉਂਕਿ ਪੈਨਸ਼ਨਰ ਜਿਹੜੇ ਅੱਸੀ ਸਾਲ ਤੋਂ ਉੱਤੇ ਆ, ਨੱਬੇ ਸਾਲ ਤੋਂ ਉੱਤੇ ਆ, ਤੇ ਉਹਨਾਂ ਦੇ ਜਿਹੜੇ ਬਕਾਏ ਆ ਉਹ ਤੁਰੰਤ ਰਿਲੀਜ਼ ਕੀਤੇ ਜਾਣ।
ਸਤਾਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਪੈਨਸ਼ਨਰ ਦਿਵਸ ਮਨਾਇਆ ਗਿਆ। ਇਸ ਵਿੱਚ ਜੋ ਵੀ ਸਾਥੀ ਪੈਨਸ਼ਨਰ ਸ਼ਾਮਲ ਹੋਏ ਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੈਨਸ਼ਨਰਾਂ ਅਤੇ ਮੁਲਾਜ਼ਮਾਂ ਦੀਆਂ ਜੋ ਵੀ ਮੰਗਾਂ ਹੈ, ਹੱਕੀ ਅਤੇ ਜਾਇਜ਼ ਮੰਗਾਂ ਆ, ਜਿਨ੍ਹਾਂ ਲਈ ਮੁਲਾਜ਼ਮ ਪੰਜਾਬ ਭਰ ਵਿੱਚ ਸੰਘਰਸ਼ ਕਰ ਰਹੇ ਆ, ਤੇ ਉਹਨਾਂ ਦੇ ਆਗੂਆਂ ਨਾਲ ਦੋ ਧਿਰੀ ਗੱਲਬਾਤ ਕਰਕੇ ਮੰਗਾਂ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ। ਤੇ ਪ੍ਰਾਈਵੇਟ ਏਡਡ ਸਕੂਲਾਂ ਦੇ ਪੈਨਸ਼ਨਰਾਂ ਨੂੰ ਅਜੇ ਤੱਕ ਛੇਵੇਂ ਪੇ ਕਮਿਸ਼ਨ ਦੇ ਮੁਤਾਬਕ ਪੈਨਸ਼ਨ ਰਿਵਾਈਜ਼ ਕਰਕੇ ਨਹੀਂ ਦਿੱਤੀ ਗਈ, ਉਹ ਵੀ ਅਸੀਂ ਮਤਾ ਪਾਸ ਕੀਤਾ। ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਉਹਨਾਂ ਦੀ ਪੈਨਸ਼ਨ ਤੁਰੰਤ ਛੇਵੇਂ ਪੇ ਕਮਿਸ਼ਨ ਅਨੁਸਾਰ ਰਿਵਾਈਜ਼ ਕਰਕੇ ਉਹਨਾਂ ਨੂੰ ਪੈਨਸ਼ਨ ਨਵੀਆਂ ਦਰਾਂ ਨਾਲ ਦਿੱਤੀ ਜਾਵੇ।